ਘੱਟ ਗਿਣਤੀ ਵਾਲੀ ਸਰਕਾਰ ਦੇ ਨਾਲ ਹਾਰਨ ਤੋਂ ਬਾਅਦ ਵੀ ਨਰਿੰਦਰ ਮੋਦੀ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਤੇ ਸੂਤਰਾਂ ਦੇ ਹਵਾਲੇ ਨਾਲ ਖਬਰ ਆ ਰਹੀ ਹੈ ਕਿ 8 ਜੂਨ ਨੂੰ ਰਾਸ਼ਟਰਪਤੀ ਭਵਨ ਦੇ ਵਿੱਚ ਨਰਿੰਦਰ ਮੋਦੀ ਸਹੁੰ ਚੁੱਕਣ ਜਾ ਰਹੇ ਨੇ ਤੀਜੀ ਵਾਰ ਪ੍ਰਧਾਨ ਮੰਤਰੀ ਦੀ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਕਿਹਾ ਜਾ ਰਿਹਾ ਕਿ ਰਾਸ਼ਟਰਪਤੀ ਨੂੰ ਮਿਲਣ ਜਾ ਰਹੇ ਨੇ। ਮੇਰੇ ਖਿਆਲ ਜਦੋਂ ਤੱਕ ਤੁਹਾਡੇ ਤੱਕ ਖਬਰ ਪਹੁੰਚੇ ਤਾਂ ਉਹ ਰਾਸ਼ਟਰਪਤੀ ਨੂੰ ਮਿਲ ਲੈਣ ਤੇ ਉਹ ਆਪਣਾ ਅਸਤੀਫਾ ਦੇ ਦੇਣਗੇ। ਆਖਰੀ ਕੈਬਨਿਟ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸੰਸਦ ਨੂੰ ਭੰਗ ਕਰਨ ਦੀ ਜਿਹੜੀ ਸਿਫਾਰਿਸ਼ ਹੈ ਉਹ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਨਰਿੰਦਰ ਮੋਦੀ ਜਿਹੜੇ ਹੈ ਉਹ ਪ੍ਰਸਤਾਵ ਕਰਨਗੇ। ਅੱਜ ਐਨਡੀਏ ਦੀ ਮੀਟਿੰਗ ਹੈ। 7 ਜੂਨ ਨੂੰ ਕਿਹਾ ਜਾਂਦਾ ਹੈ ਕਿ ਭਾਜਪਾ ਤੇ ਐਨਡੀਏ, ਹੁਣ ਤਾਂ ਭਾਜਪਾ ਭੂਜਪਾ ਕਿੱਥੇ ਰਿਹਾ, ਯਾਨੀ ਕਿ ਐਨਡੀਏ ਜਿਹੜਾ ਸੰਸਦੀ ਦਲ ਹੈ ਜਿਹੜਾ ਉਹਦੀ ਮੀਟਿੰਗ ਹੋਣੀ ਹੈ, ਯਾਨੀ ਕਿ ਜਿਹੜਾ ਪਾਰਲੀਮੈਂਟਰੀ ਗਰੁੱਪ ਹੈ ਐਨਡੀਏ ਦਾ, ਉਹਦੀ ਮੀਟਿੰਗ ਹੋਣੀ ਹੈ। ਉਹਦੇ ਵਿੱਚ ਨਰਿੰਦਰ ਮੋਦੀ ਨੂੰ ਦਲ ਦਾ ਆਗੂ ਚੁਣ ਲਿਆ ਜਾਊਗਾ ਤਾਂ ਉਸ ਤੋਂ ਬਾਅਦ ਉਹ 8 ਜੂਨ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਵਜੋਂ ਸਹੁੰ ਚੁੱਕ ਲੈਣਗੇ। ਬੜੀ ਛੇਤੀ ਛੇਤੀ ਕੀਤਾ ਜਾ ਰਿਹਾ ਹੈ ਸਾਰਾ ਕੁਝ। ਕਾਰਨ ਇਹ ਹੈ ਕਿ ਉਧਰ ਜਿਹੜੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਤੋਂ ਵੱਡੇ ਚਣੱਕੇ ਬੈਠੇ ਆ ਸ਼ਰਦ ਪਵਾਰ ਹੁਣੀ, ਉਹ ਗੋਟੀਆਂ ਫਿੱਟ ਕਰਨ ਲੱਗੇ ਹੋਏ ਆ। ਪਤਾ ਨਹੀਂ ਕਿਹੜੇ ਵੇਲੇ ਕਿਹੜਾ ਆਗੂ ਨਰਿੰਦਰ ਮੋਦੀ ਦਾ ਫੋਨ ਚੁੱਕਣਾ ਬੰਦ ਕਰ ਦੇ। ਗੱਲਾਂ ਤਾਂ ਇਹ ਵੀ ਚੱਲ ਰਹੀਆਂ ਨੇ ਕਿ ਨਤੀਸ਼ ਕੁਮਾਰ ਦੇ ਮਨ 'ਚ ਕੁਝ ਹੋਰ ਚੱਲ ਰਿਹਾ ਹੈ। ਹਾਲਾਂਕਿ ਨਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਜੋ ਇਸ ਸਮੇਂ ਐਨਡੀਏ ਦੀਆਂ ਵੱਡੀਆਂ ਧਿਰਾਂ ਨੇ, ਉਹਨਾਂ ਕੋਲੇ ਸਭ ਤੋਂ ਜ਼ਿਆਦਾ ਸੀਟਾਂ ਨੇ ਐਨਡੀਏ ਦੇ ਅੰਦਰ, ਇੱਕ ਕੋਲੇ 16, ਇੱਕ ਕੋਲੇ 12, ਤਾਂ ਕੁੱਲ 28 ਸੀਟਾਂ ਦਾ ਮਾਮਲਾ ਹੈ। ਜੇਕਰ ਇਹ 28 ਸੀਟਾਂ ਨਾ ਹੋਣ ਤਾਂ ਚੰਦਰਬਾਬੂ ਨਾਇਡੂ ਤੇ ਨਤੀਸ਼ ਕੁਮਾਰ ਨਾ ਹੋਣ ਤਾਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ, ਕਿੰਗ ਮੇਕਰ ਨੇ। ਨਰਿੰਦਰ ਮੋਦੀ ਤੋਂ ਵੱਧ ਹੁਣ ਨਤੀਸ਼ ਕੁਮਾਰ ਤੇ ਚੰਦਰਬਾਬੂ ਦੀ ਨਾਇਡੂ ਦੀ ਚੱਲਣੀ ਹੈ। ਤੁਸੀਂ ਐ ਕਹ ਲਓ ਕਿ ਦੋ ਡਿਪਟੀ ਪ੍ਰਾਈਮ ਮਿਨਿਸਟਰ ਨਾਲ ਲੱਗ ਗਏ ਨਰਿੰਦਰ ਮੋਦੀ ਦੇ ਅਣਅਧਿਕਾਰਤ ਤੌਰ ਤੇ। 8 ਜੂਨ ਨੂੰ ਨਰਿੰਦਰ ਮੋਦੀ ਸਹੁੰ ਚੁੱਕਣ ਜਾ ਰਹੇ ਨੇ। ਦੇਖਦੇ ਹਾਂ ਕਿ ਇਸ ਵਾਰ ਸਰਕਾਰ ਕਿੰਨਾ ਸਮਾਂ ਚੱਲਦੀ ਹੈ। ਇਸ ਲਈ ਤਾਂ ਇਹੀ ਕਿਹਾ ਜਾ ਸਕਦਾ ਹੈ, ਨਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਕਦੇ ਵੀ ਕੁਝ ਵੀ ਕਰ ਸਕਦੇ ਆ। ਰਾਜਨੀਤੀ 'ਚ ਚੀਜ਼ਾਂ ਕਦੇ ਵੀ ਅਸੰਭਵ ਨਹੀਂ ਹੁੰਦੀਆਂ, ਸੰਭਵ ਹਮੇਸ਼ਾ ਹੁੰਦੀਆਂ ਨੇ। ਇੰਡੀਆ ਗੱਠਜੋੜ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ ਕਿ ਜੋੜ ਤੋੜ ਕੀਤੀ ਜਾਵੇ। ਕਿੰਨਾ ਕਾਮਯਾਬ ਹੁੰਦਾ ਇਹ ਵੇਖਣ ਵਾਲੀ ਗੱਲ ਹੈ, ਪਰ ਇਹ ਗੱਲ ਸਪਸ਼ਟ ਹੋ ਗਈ ਕਿ ਭਾਜਪਾ ਉਸ ਮੁਦਰਾ 'ਚ ਨਹੀਂ ਰਹੀ ਕਿ ਉਹ ਜੋੜ ਤੋੜ ਕਰ ਸਕੇ। ਭਾਜਪਾ ਦੇ ਨਾਲ ਕੋਈ ਵੱਡਾ ਅਲਾਈ ਵੀ ਨਹੀਂ ਰਿਹਾ ਕਿ ਜਿਹੜਾ ਜੋੜ ਤੋੜ ਕਰਨ ਦੇ ਲਈ ਸਹਾਈ ਹੋ ਸਕੇ। ਇਹ ਇੱਕ ਅਹਿਮ ਗੱਲ ਹੈ। 8 ਜੂਨ ਨੂੰ ਕਿਹਾ ਜਾ ਰਿਹਾ, ਸੂਤਰ ਦੱਸਦੇ ਆ ਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣਗੇ। ਦੇਖਦੇ ਹਾਂ ਕਿ ਚੁੱਕ ਪਾਉਂਦੇ ਨੇ ਜਾਂ ਨਹੀਂ, ਇਹ ਸਮਾਂ ਦੱਸੇਗਾ।